ਪ੍ਰਤਾਪ ਸਿੰਘ ਬਾਜਵਾ ਨੂੰ ਪਤਾ ਹੈ ਕਿ ਪੰਜਾਬ ਚ ਕਾਂਗਰਸ ਜਿੱਤ ਨਹੀਂ ਰਹੀ ਇਸੇ ਕਰਕੇ ਇਦਾਂ ਦੇ ਜਿਹੜੇ ਬਿਆਨ ਬਾਜੀ ਆ ਉਹ ਸਿਰਫ ਬੀਜੇਪੀ ਦੇ ਕਹਿੰਨ ਤੇ ਦੇ ਰਹੇ ਆ ਪ੍ਰਤਾਪ ਸਿੰਘ ਬਾਜਵਾ 100% ਮੈਂ ਕਹਿਆ ਜੀ ਵੀ ਉਹ ਪਹਿਲਾਂ ਵੀ ਬੀਜੇਪੀ ਦੇ ਛਾਰਾਂ ਦੇ ਜਿਹੜਾ ਕੰਮ ਹੈ ਉਹ ਕਰਦੇ ਰਹੇ ਆ ਤੇ ਅੱਜ ਵੀ ਬੀਜੇਪੀ ਦੇ ਛਾਰਾਂ ਦੇ ਕੰਮ ਕਰ ਰਹੇ ਆ ਅੱਜ ਦਾ ਪਹਿਲਾ ਪ੍ਰੋਗਰਾਮ ਲੈ ਰਹੇ ਹਲਕੇ ਦੇ ਵਿੱਚ ਰਹੇ ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀ ਕਿੰਨੇ ਕਿ ਪਿੰਡਾਂ ਚ ਤੁਸੀਂ ਅੱਜ ਦੌਰਾ ਕੀਤਾ ਹੈ ਦੇਖੋ ਅੱਜ ਆ ਮੇਰਾ ਲਹਿਰੇ ਚ 25ਵਾਂ ਪ੍ਰੋਗਰਾਮ ਹੈ ਲਾਸਟ ਮੈਂ ਖਾਈ ਪਿੰਡ ਤੋਂ ਸ਼ੁਰੂ ਕੀਤਾ ਸੀ ਲੇਲ ਕਲਾ ਲੇਲ ਖੁਰਦ ਸਾਰੇ ਪਿੰਡਾਂ ਚ ਹੁੰਦਾ ਹੋਇਆ 25ਵਾਂ ਪ੍ਰੋਗਰਾਮ ਹੈ ਦੁਬਾਰਾ ਕਿ ਲਹਿਰੇ ਜਿਹੜਾ ਕੀਤਾ ਤੇ 25 ਪਿੰਡਾਂ ਚ ਕਈ ਪਿੰਡਾਂ ਚ ਦੋ ਦੋ ਜਗ੍ਹਾ ਪ੍ਰੋਗਰਾਮ ਸੀ ਇੱਕ ਇੱਕ ਪਿੰਡ ਚ ਦੋ ਦੋ ਜਗ੍ਹਾ ਵੀ ਤੋਲਿਆ ਸਾਡੇ ਤੁਸੀਂ ਹਿਸਾਬ ਲਾ ਲਓ ਵੀ ਮੈਨੂੰ ਲੱਗਦਾ ਵੀ 35 ਤੋਂ 40 ਪ੍ਰੋਗਰਾਮ ਜਿਹੜੇ ਆ ਅੱਜ ਮੈਂ ਤੇ ਐਮਐਲਏ ਸਾਹਿਬ ਜਿਹੜੇ ਉਹ ਕਰਕੇ ਆਇਆ ਤੇ ਬਹੁਤ ਵਧੀਆ ਰਿਸਪੌਂਸ ਸੀ ਸਾਰੇ ਵਰਕਰ ਪੂਰੇ ਚਾਰਜ ਨੇ ਤੇ ਮੈਨੂੰ ਲੱਗਦਾ ਵੀ ਜਿੰਨੀ ਲੀਡ ਗੋਲਸਾਭ ਦੀ ਆਈ ਸੀ ਉਹ ਲੀਡ ਦਾ ਰਿਕਾਰਡ ਵੀ ਲੈ ਰਿਆ ਰਿਆ ਕੀ ਤੋੜਨਗੇ ਸਰ ਜੀ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ ਪੀਸੀ ਕੀਤੀ ਆ ਉਹਦੇ ਵਿੱਚ ਕਿਹਾ ਗਿਆ ਵੀ ਅਰਵਿੰਦ ਕੇਜਰੀ ਬਣ ਲੈ ਕਹਾ ਵੀ ਕਾਂਗਰਸ ਦੇ ਪ੍ਰਧਾਨ ਮੰਤਰੀ ਬਣਗੇ ਕਿ ਸਾਡੀ ਕਾਂਗਰਸ ਨੂੰ ਵੋਟਾਂ ਪਾਈਆਂ ਜਾਣ ਚਾੜ ਕੇ ਪੰਜਾਬ ਦੇ ਵਿੱਚ ਨਾ ਦੇਖੋ ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੂੰ ਪਤਾ ਹੈ ਕਿ ਪੰਜਾਬ ਚ ਕਾਂਗਰਸ ਜਿੱਤ ਨਹੀਂ ਰਹੀ ਇਸੇ ਕਰਕੇ ਇਦਾਂ ਦੇ ਜਿਹੜੇ ਬਿਆਨਬਾਜ਼ੀ ਆ ਉਹ ਸਿਰਫ ਬੀਜੇਪੀ ਦੇ ਕਹਿਣ ਤੇ ਦੇ ਰਹੇ ਆ ਤਾਂ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਵੋਟ ਆ ਉਹ ਖਰਾਬ ਹੋਵੇ ਜਿਹੜੀ ਬੀਜੇਪੀ ਦੀ ਵਿਰੋਧੀ ਵੋਟ ਆ ਉਹ ਖਰਾਬ ਹੋਵੇ ਤਾਂ ਕਿ ਕਾਂਗਰਸ ਜਿੱਤਣਾ ਨਹੀਂ ਉਹਨਾਂ ਨੂੰ ਵੋਟ ਪਾ ਕੇ ਵੀ ਆਮ ਆਦਮੀ ਪਾਰਟੀ ਨੂੰ ਕਿਸੇ ਤਰ੍ਹਾਂ ਰੋਕ ਲਈਏ ਅੱਜ ਪ੍ਰਤਾਪ ਸਿੰਘ ਬਾਜਬਾ ਜੋ ਬਿਆਨਬਾਜ਼ੀ ਕਰ ਰਹੇ ਆ ਉਹ ਸਿਰਫ ਬੀਜੇਪੀ ਦੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਦੇ ਕਹਿਣ ਤੇ ਜਿਹੜੀ ਬਿਆਨਬਾਜ਼ੀ ਕਰ ਰਿਹਾ ਇਹ ਸਾਰਾ ਜਿਹੜਾ ਦੇਸ਼ ਹੈ ਸਾਰਾ ਪੰਜਾਬ ਹੈ ਜਿਹੜਾ ਉਹ ਜਾਣਦਾ ਸਰ ਕੀ ਕਹਿਣਾ ਚਾਹੋਗੇ ਪ੍ਰਕਾਸ਼ ਸਿੰਘ ਬਾਜਵਾ ਬਾਰੇ ਇਸ਼ਾਰਿਆਂ ਦੇ 100% ਮੈਂ ਕਿਹਾ ਜੀ ਵੀ ਉਹ ਪਹਿਲਾਂ ਵੀ ਭਾਜਪਾ ਦੇ ਇਸ਼ਾਰਿਆਂ ਦੇ ਜਿਹੜਾ ਕੰਮ ਹੈ ਉਹ ਕਰਦੇ ਰਹੇ ਆ ਤੇ ਅੱਜ ਵੀ ਭਾਜਪਾ ਦੇ ਇਸ਼ਾਰਿਆਂ ਦੇ ਕੰਮ ਕਰ ਰਹੇ ਆ ਕਿਸ ਤਰ੍ਹਾਂ ਦਾ ਮੁਕਾਬਲਾ ਦੇ ਕੋਈ ਮੁਕਾਬਲਾ ਨਹੀਂ ਜੀ ਇਹਨਾਂ ਦਾ ਮੁਕਾਬਲਾ ਦੂਜੇ ਨੰਬਰ ਤੇ ਕਹਿਣਾ ਆਉਂਦਾ ਆਮ ਆਦਮੀ ਪਾਰਟੀ 100% ਪਹਿਲੇ ਨੰਬਰ ਤੇ ਆਉਗੀ